ਭਾਜੀ, ਮੈਂ ਤੁਹਾਨੂੰ ਬਾਰ-ਬਾਰ ਮੈਂ ਇੱਕ ਹੀ ਤੁਹਾਨੂੰ ਗੱਲ ਕੀਤੀ, ਤੁਸੀਂ ਇੱਥੇ ਲੇਟ ਪਹੁੰਚੇ ਆ। ਮੇਰਾ ਇਹ ਕਹਿਣਾ, ਇੱਕ ਮਹੀਨੇ ਦੇ ਵਿੱਚ ਸਜ਼ਾ ਦਿੱਤੀ ਜਾਵੇ, ਉਹਨੂੰ ਬਗਾਨਾ ਨਾ ਸਮਝਿਆ ਜਾਵੇ, ਆਪਣਾ ਬੱਚਾ ਸਮਝਿਆ ਜਾਵੇ। ਇੱਥੇ ਕੋਈ ਸਿਆਸਤ ਨਹੀਂ, ਕੋਈ ਇਹ ਨਹੀਂ, ਅਸੀਂ ਇੱਕ ਆਮ ਇਨਸਾਨ ਆ, ਆਮ ਇਨਸਾਨ ਦੇ ਆਮ ਇਨਸਾਨ ਕਹਿ ਕੇ, ਆਮ ਇਨਸਾਨ ਸਮਝ ਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਕੋਈ ਇਹਦੇ ਵਿੱਚ ਕਲੀਅਰ ਆ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਦੁਆਬੇ 'ਚ ਜਾਊਂਗਾ, ਜਿੰਨਾ ਪ੍ਰੋਟੈਸਟ ਹੋਊਗਾ ਕਰੂੰਗਾ ਸ਼ਾਂਤਮਈ, ਕਿਸੇ ਨੂੰ ਤੰਗ ਨਹੀਂ ਕੀਤਾ। ਸਾਡੇ ਪ੍ਰੋਟੈਸਟ ਨੇ ਸਾਰਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ। ਬਾਕੀ ਆਪਣੇ ਆਪਣੇ ਇਲਾਕਿਆਂ ਦੇ ਜਿਹੜੇ ਵੀ ਸਰਪੰਚ ਪੰਚ ਵਾ, ਉਹ ਧਿਆਨ ਰੱਖਣ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ।
ਅਜੇ ਦੇਖੋ, ਇਹ ਪਿੰਡਾਂ ਦੇ ਵਿੱਚ ਮੁਹਿੰਮ ਜਿਹੜੀ ਆ ਬਹੁਤ ਪਹਿਲਾਂ ਦੀ ਚੱਲ ਰਹੀ ਆ, ਬੜੇ ਚਿਰ ਹੋ ਗਿਆ। ਬੜੇ ਲੀਡਰ ਆ ਜਿਹੜੇ ਆਪਣੇ ਕਹਿ ਲਈਏ ਯੰਗ ਲੀਡਰ ਆ, ਉਹ ਇਸ ਚੀਜ਼ ਦੇ ਉੱਤੇ ਰੌਲਾ ਪਾ ਰਹੇ ਸੀ। ਪਰ ਗੱਲ ਇਹ ਆ, ਜਿਹੜੀਆਂ ਸਰਕਾਰਾਂ ਆ ਉਹ ਚੀਜ਼ਾਂ ਨੂੰ ਨਹੀਂ ਜਾਗ ਰਹੀਆਂ। ਉਹਨਾਂ ਦਾ ਇਹ ਵੋਟ ਬੈਂਕ ਆ ਇੱਕ। ਤੁਸੀਂ ਦੇਖਿਓ, ਜਦੀ ਮੈਂ ਕਹਿੰਦਾ ਸੋਨੂੰ ਹੀ ਆਪਣੇ ਪਿੰਡ ਨੂੰ ਮੋਹਤਬਾਰ ਆ, ਇਹ ਸਰਪੰਚ ਆ, ਇਹਦੀ ਕਿਸੇ ਲੀਡਰ ਨਾਲ ਜਦੀ ਕੋਈ ਮਾੜੀ ਮੋਟੀ ਮਿਸ ਅੰਡਰਸਟੈਂਡਿੰਗ ਹੋ ਗਈ ਜਾਂ ਕੁਛ ਹੋ ਗਈ, ਉਹਨੇ ਜਦੋਂ ਆ ਕੇ ਇਹਨੂੰ ਥਾਪੀ ਦੇਣੀ ਆ, ਸੋਨੂੰ ਉੱਠ ਕੇ ਤੁਰ, ਸੋਨੂੰ ਨੇ ਉੱਠ ਕੇ ਤੁਰ ਪੈਣਾ। ਪਰ ਉਹਨਾਂ ਦੇ ਵਿੱਚ ਇਹ ਚੀਜ਼ ਨਹੀਂ ਆ। ਉਹਨਾਂ ਦੇ ਲੀਡਰ ਨੂੰ ਜਿੰਨਾ ਚਿਰ ਤੁਸੀਂ ਜਾ ਕੇ ਨਹੀਂ ਮਨਾਉਂਗੇ, ਉਹ ਸਾਰੀ ਸਾਰੀ ਵੋਟ ਇੱਕ ਸਾਈਡ ਤੇ ਹੀ ਪੂਲ ਹੁੰਦੀ ਆ। ਉਹ ਜਿਹੜਾ ਉਹਨਾਂ ਦਾ ਲੀਡਰ ਆ ਉਹਦੀ ਸੁਣਦੇ ਆ। ਸਾਡੇ ਇੱਥੇ ਉਲਟ ਆ, ਸਾਡੇ ਪੰਜਾਬੀ ਪੰਜਾਬੀ ਨਾਲ ਜੜ੍ਹਾਂ ਵੱਢੀ ਜਾ ਰਿਹਾ। ਕੱਲ ਰਾਤ ਦਾ ਇੱਕ ਕੇਸ ਆਇਆ ਮੇਰੇ ਕੋਲ, ਰਵਿਦਾਸ ਨਗਰ ਦੇ ਰਾਤੀ ਇੱਕ ਪ੍ਰਵਾਸੀਆਂ ਦੀ ਤੇ ਪੰਜਾਬੀਆਂ ਦੀ ਲੇਡੀਜ਼ ਦੀ ਲੜਾਈ ਹੋਈ ਆ। ਪੰਜਾਬੀ ਦੀ ਚੁੰਨੀ ਲਾਤੀ ਗਈ ਆ, ਠੀਕ ਆ, ਚੁੰਨੀ ਲਾਤੀ ਗਈ ਆ, ਉਹ ਰਾਤ ਦਾ ਮੈਟਰ ਹੋਇਆ।
ਮੈਂ ਗਿਆ।
ਉਹਦੇ ਵਿੱਚ ਪ੍ਰਵਾਸੀ ਦੇ ਨਾਲ ਪੰਜਾਬੀ ਖੜ ਗਏ ਆ ਵੀ ਤੁਸੀਂ ਛੱਡੋ ਪਰਾਂ ਇਹਨੂੰ, ਗੱਲ ਨੂੰ ਇੱਥੇ ਨਿਬੇੜ ਦਿਓ। ਰਾਤ ਨੂੰ ਮੈਨੂੰ ਰਾਤ ਨੂੰ ਮੈਨੂੰ ਫੋਨ ਆਇਆ ਵੀ ਇਦਾਂ ਕਰਕੇ ਭਾਜੀ ਸਾਡੇ ਨਾਲ ਆਹ ਚੀਜ਼ ਹੋਈ ਆ। ਜਦੋਂ ਹੁਣ ਪੰਜਾਬੀ ਪੰਜਾਬੀ ਦਾ ਸਾਥ ਨਹੀਂ ਦਊਗਾ, ਪ੍ਰਵਾਸੀਆਂ ਦਾ ਸਾਥ ਦਊਗਾ, ਤੁਸੀਂ ਦੱਸੋ ਮੈਨੂੰ ਉਹਦੇ ਵਿੱਚ ਯੂਥ ਕੀ ਕਰ ਸਕਦਾ ਆ? ਹੁਣ ਅਸੀਂ ਇੱਕ ਮੁਹਿੰਮ ਛੇੜੀ ਆ, ਉਸ ਤੋਂ ਬਾਅਦ ਦੇ ਵਿੱਚ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ, ਪਿੰਡਾਂ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ, ਸਰਪੰਚਾਂ ਨੇ ਮਤੇ ਪਾਤੇ ਆ, ਐਮਸੀਆਂ ਨੇ ਮਤਾ ਪਾਤੇ ਆ। ਹੁਣ ਜਦੀ ਆ ਲੌਂਗੀਆ ਜੀ ਨੇ ਜਾਂ ਸੋਨੂ ਭਾਜੀ ਨੇ ਇਹ ਅਗਰ ਮੁਹਿੰਮ ਛੇੜੀ, ਅਸੀਂ ਫੋਨ ਨਹੀਂ ਕੀਤਾ ਇਹਨਾਂ ਨੂੰ, ਇਹਨਾਂ ਨੇ ਉਹ ਵੀਡੀਓ ਦੇਖੀਆਂ, ਇਹਨਾਂ ਦੇ ਦਿਲ ਦੇ ਵਿੱਚ ਵੀ ਦਰਦ ਸੀ, ਉਸ ਚੀਜ਼ ਨੂੰ ਲੈ ਕੇ ਹੀ ਸਾਰਾ ਕੁਝ ਹੋਣਾ ਸ਼ੁਰੂ ਹੋਇਆ ਆ। ਬਾਕੀ ਚੀਜ਼ ਆ ਪ੍ਰਸ਼ਾਸਨ, ਪ੍ਰਸ਼ਾਸਨ ਉਨਾ ਚਿਰ ਨਹੀਂ ਜਾਗਦਾ ਜਿੰਨਾ ਚਿਰ ਕੋਈ ਘਟਨਾ ਨਾ ਹੋਵੇ। ਅੱਜ ਤੋਂ ਪਹਿਲਾਂ ਉਹ ਇੱਕ ਬੱਚਿਆਂ ਦੀ ਬੱਸ ਦਾ ਐਕਸੀਡੈਂਟ ਹੋਇਆ ਸੀ ਤਾਂ ਲਗਾਤਾਰ ਬੱਸਾਂ ਦੀ ਚੈਕਿੰਗ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਵਿੱਚ ਮੈਂ ਪਿੱਟ ਪਿੱਟ ਮਰ ਗਿਆ, ਬੱਸਾਂ ਦੀ ਚੈਕਿੰਗ ਨਹੀਂ ਹੋਣੀ ਸ਼ੁਰੂ ਹੋਈ। ਕੱਲੀਆਂ ਲੇਡੀਜ਼ ਲੜਕੀਆਂ ਉਹਨਾਂ ਦੇ ਵਿੱਚ ਬੈਠੀਆਂ ਹੋਣੀਆਂ ਤੇ ਕੋਈ ਵੀ ਲੇਡੀਜ਼ ਟੀਚਰ ਨਹੀਂ ਨਾਲ ਹੁੰਦਾ ਬੱਚਿਆਂ ਦੇ, ਤੇ ਜੋ ਬੱਸ ਡਰਾਈਵਰ ਦਾ ਦਿਲ ਕਰਦਾ ਕਮੈਂਟ ਕਰਦਾ, ਕੀ ਕਰਦਾ ਜਾਂ ਬੱਚੇ ਕੀ ਸ਼ਰਾਰਤਾਂ ਕਰਦੇ ਆ, ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਲੈ ਰਿਹਾ ਕੋਈ ਵੀ।